ਆਇਲਸ ਵਾਲੇ ਵਿਆਹ ਲਗਾਤਾਰ ਹੁੰਦੇ ਜਾ ਰਹੇ ਨੇ, ਵਿਆਹਾਂ ਦੇ ਵਿੱਚ ਸੌਦੇਬਾਜ਼ੀ ਹੋ ਰਹੀ ਆ ਤੇ ਜਦੋਂ ਤੁਹਾਨੂੰ ਇਹ ਲੱਗਦਾ ਹੈ ਕਿ ਆਇਲਸ ਵਾਲਾ ਵਿਆਹ ਕੀਤਾ ਕੁੜੀ ਦੇ ਨਾਲ, ਕੁੜੀ ਹੁਸ਼ਿਆਰ ਸੀ, ਆਇਲਸ ਕਲੀਅਰ ਸੀ ਅਤੇ ਵਿਦੇਸ਼ ਚਲੀ ਗਈ, ਨਾਲ ਹੀ ਸਾਡੇ ਮੁੰਡੇ ਨੂੰ ਵੀ ਲੈ ਗਈ ਅਤੇ ਹੁਣ ਅਸੀਂ ਸੁੱਖ ਸ਼ਾਂਤੀ ਦੇ ਨਾਲ ਬੈਠਾਂਗੇ ਕਿਉਂਕਿ ਸਾਡੀ ਜਿਹੜੀ ਗੱਲ ਸੀ ਉਹ ਸਾਰੀ ਪੂਰੀ ਹੋ ਚੁੱਕੀ ਹੈ। ਪਰ ਜੇਕਰ ਤੁਹਾਨੂੰ ਲੱਗਦਾ ਹੈ ਕਿ ਵਿਆਹ ਤੋਂ ਬਾਅਦ ਮੁੰਡੇ ਨੂੰ ਵਿਦੇਸ਼ ਭੇਜਣ ਤੋਂ ਬਾਅਦ ਅਸੀਂ ਸੁੱਖ ਸ਼ਾਂਤੀ ਦੇ ਨਾਲ ਬੈਠਾਂਗੇ, ਸਾਡੇ ਨਾਲ ਕੋਈ ਫਰਾਡ ਨਹੀਂ ਹੋਇਆ, ਤਾਂ ਤੁਸੀਂ ਗਲਤ ਫਹਿਮੀ ਦੇ ਵਿੱਚ ਜੀ ਰਹੇ ਹੋ। ਇੱਕ ਇਹੋ ਜਿਹਾ ਮਾਮਲਾ ਗੋਨਿਆਣਾ ਬਠਿੰਡਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਸਿਮਰਨਜੀਤ ਸਿੰਘ ਮਾਨ ਨਾਮ ਦੇ ਮੁੰਡੇ ਦੇ ਵੱਲੋਂ ਹਰਮਨਦੀਪ ਨਾਮ ਦੀ ਕੁੜੀ ਦੇ ਨਾਲ ਵਿਆਹ ਕਰਵਾਇਆ ਗਿਆ ਸੀ। ਇਸ ਵਿਆਹ ਤੋਂ ਬਾਅਦ ਕੁੜੀ ਮੁੰਡੇ ਨੂੰ ਵਿਦੇਸ਼ ਲੈ ਜਾਂਦੀ ਹੈ। ਜਦੋਂ ਵਿਆਹ ਹੋਣਾ ਸੀ ਤਾਂ ਉਸ ਸਮੇਂ ਦਰਅਸਲ ਇਹ ਤੈਅ ਹੋਇਆ ਸੀ ਕਿ ਬਾਹਰ ਜਾਣ ਦਾ ਸਾਰਾ ਖਰਚਾ ਕੁੜੀ ਵਾਲੇ ਕਰਨਗੇ ਅਤੇ ਵਿਆਹ ਦਾ ਸਾਰਾ ਖਰਚਾ ਮੁੰਡੇ ਵਾਲੇ ਕਰਨਗੇ। ਵਿਆਹ ਦਾ ਸਾਰਾ ਖਰਚਾ ਮੁੰਡੇ ਵਾਲਿਆਂ ਨੇ ਕਰ ਦਿੱਤਾ, ਪਰ ਜਦੋਂ ਹੁਣ ਬਾਹਰ ਜਾਣ ਦੀ ਵਾਰੀ ਆਈ ਤਾਂ ਕੁੜੀ ਵਾਲਿਆਂ ਨੇ ਹੱਥ ਖੜ੍ਹੇ ਕਰ ਦਿੱਤੇ ਕਿ ਇਹ ਖਰਚਾ ਵੀ ਤੁਸੀਂ ਹੀ ਕਰੋ। ਮੁੰਡੇ ਵਾਲਿਆਂ ਨੇ ਇਹ ਖਰਚਾ ਵੀ ਕਰ ਦਿੱਤਾ। ਵਿਦੇਸ਼ ਪਹੁੰਚ ਜਾਂਦੀ ਹੈ ਹਰਮਨ ਨਾਮ ਦੀ ਇਹ ਕੁੜੀ ਅਤੇ ਆਪਣੇ ਪਤੀ ਸਿਮਰਨਜੀਤ ਸਿੰਘ ਨੂੰ ਵੀ ਬਾਹਰ ਲੈ ਜਾਂਦੀ ਹੈ, ਪਰ ਉੱਥੇ ਜਾ ਕੇ ਦੋਹਾਂ ਦੇ ਵਿੱਚ ਝਗੜਾ ਹੁੰਦਾ ਹੈ ਅਤੇ ਇਹ ਪਤਨੀ ਆਪਣੇ ਪਤੀ ਨੂੰ ਘਰ ਦੇ ਵਿੱਚ ਰੱਖਣ ਤੋਂ ਇਨਕਾਰ ਕਰ ਦਿੰਦੀ ਹੈ। ਇਹ ਪਤੀ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਕੋਲ ਦਿਨ ਕੱਟਦਾ ਰਿਹਾ ਤੇ ਹੁਣ ਦੋ ਹਜ਼ਾਰ ਚੌਵੀ ਆ ਗਿਆ। ਗਿਆਰਾਂ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਇਹਨਾਂ ਦਾ ਵਿਆਹ ਹੁੰਦਾ ਤੇ ਦੋ ਹਜ਼ਾਰ ਚੌਵੀ ਹੁਣ ਆ ਗਿਆ। ਹੁਣ ਜਦੋਂ ਵਰਕ ਪਰਮਿਟ ਦੀ ਫਾਈਲ ਲਗਾਣੀ ਸੀ ਸਿਮਰਨ ਨੇ, ਤਾਂ ਪਤਨੀ ਨੇ ਇੱਕ ਚਲਾਕੀ ਖੇਡੀ। ਸਾਰੇ ਕਾਗਜ਼ਾਤ ਉਸ ਦੇ ਵੱਲੋਂ ਜਾ ਕੇ ਦਿੱਤੇ ਗਏ, ਪਰ ਕੁਝ ਉਸ ਦੇ ਵਿੱਚੋਂ ਜ਼ਰੂਰੀ ਪੇਪਰ ਉਸ ਨੇ ਗਾਇਬ ਕਰ ਦਿੱਤੇ। ਜਦੋਂ ਉਹਨਾਂ ਕਾਗਜ਼ਾਂ ਦੀ ਗੱਲਬਾਤ ਹੋਈ ਤਾਂ ਸਿਮਰਨਜੀਤ ਨੂੰ ਨੱਬੇ ਦਿਨ ਦਾ ਸਮਾਂ ਇਮੀਗ੍ਰੇਸ਼ਨ ਦੇ ਵੱਲੋਂ ਦਿੱਤਾ ਗਿਆ ਕਿ ਉਹ ਸਾਰੇ ਕਾਗਜ਼ ਸਾਡੇ ਕੋਲ ਜਮ੍ਹਾਂ ਕਰਵਾ ਦਿੱਤੇ ਜਾਣ, ਪਰ ਉਹ ਕਾਗਜ਼ ਉਸ ਦੇ ਕੋਲ ਹੈ ਹੀ ਨਹੀਂ ਸੀ, ਸਗੋਂ ਉਸ ਦੀ ਪਤਨੀ ਨੇ ਪਹਿਲਾਂ ਹੀ ਉਹਨਾਂ ਨੂੰ ਗਾਇਬ ਕਰ ਦਿੱਤਾ। ਤਾਂ ਇਸ ਤਰ੍ਹਾਂ ਸਿਮਰਨ ਦਾ ਸਪਾਊਸ ਵਰਕ ਪਰਮਿਟ ਰੱਦ ਹੋ ਗਿਆ। ਪਤਨੀ ਦੀਆਂ ਮਿੰਨਤਾਂ ਕੀਤੀਆਂ ਗਈਆਂ ਤੇ ਇਸ ਦੇ ਵਿਚਾਲੇ ਮੁੰਡੇ ਨੇ ਆਪਣੇ ਪਿਓ ਨੂੰ ਕਿਹਾ ਕਿ ਤੁਸੀਂ ਕੁੜੀ ਦੇ ਮਾਂ-ਪਿਓ ਦੇ ਨਾਲ ਜਾ ਕੇ ਗੱਲਬਾਤ ਕਰੋ। ਮੁੰਡੇ ਵਾਲਿਆਂ ਨੇ ਕੁੜੀ ਦੇ ਪਿਤਾ ਨਰਿੰਦਰਜੀਤ ਸਿੰਘ ਅਤੇ ਮਾਂ ਪਰਮਜੀਤ ਕੌਰ ਦੇ ਨਾਲ ਜਾ ਕੇ ਗੱਲਬਾਤ ਕੀਤੀ ਅਤੇ ਕਿਹਾ ਕਿ ਸਾਡੇ ਮੁੰਡੇ ਦੇ ਨਾਲ ਇਹ ਕੁਝ ਵਾਪਰ ਰਿਹਾ, ਉਹ ਤੰਗ ਹੋ ਰਿਹਾ, ਉਸ ਨੂੰ ਵਾਪਸ ਆਉਣਾ ਪੈ ਜਾਣਾ, ਸਾਡੀ ਮਦਦ ਕੀਤੀ ਜਾਵੇ। ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੀ ਦੂਜੀ ਧੀ ਦਾ ਵੀ ਖਰਚਾ ਚੱਕੋ, ਉਸ ਨੂੰ ਵਿਦੇਸ਼ ਭੇਜੋ, ਫਿਰ ਅਸੀਂ ਕੁਝ ਸੋਚ ਸਕਦੇ ਹਾਂ। ਪਰ ਇਹ ਪਰਿਵਾਰ ਹੁਣ ਇਹਨਾਂ ਹਾਲਾਤਾਂ ਦੇ ਵਿੱਚ ਨਹੀਂ ਸੀ ਕਿ ਦੂਸਰੀ ਕੁੜੀ ਦਾ ਵੀ ਉਹਨਾਂ ਦੀ ਖਰਚਾ ਚੱਕੇ ਅਤੇ ਨਾਲ ਹੀ ਉਹਨਾਂ ਨੂੰ ਭਰੋਸਾ ਵੀ ਨਹੀਂ ਸੀ ਕਿ ਇਹ ਸਾਡੇ ਨਾਲ ਦਗਾ ਨਹੀਂ ਕਰਨਗੇ। ਮੁੰਡਾ ਡਿਪੋਰਟ ਹੋ ਗਿਆ, ਵਾਪਸ ਆ ਗਿਆ ਅਤੇ ਹੁਣ ਉਸ ਦੇ ਵਾਪਸ ਆਉਣ ਤੋਂ ਬਾਅਦ ਕੁੜੀ ਦਾ ਪਰਿਵਾਰ ਇਹ ਆਖ ਰਿਹਾ ਮੁੰਡੇ ਵਾਲਿਆਂ ਨੂੰ ਕਿ ਤੁਸੀਂ ਜੋ ਵਿਗਾੜਨਾ ਸਾਡਾ ਵਿਗਾੜ ਲਵੋ, ਸਾਡੀ ਕੁੜੀ ਵਿਦੇਸ਼ ਦੇ ਵਿੱਚ ਬੈਠੀ ਹੈ ਤੇ ਹਾਂ ਅਸੀਂ ਠੱਗੀ ਕੀਤੀ ਹੈ।
ਜਿਹੜੇ ਲੋਕ ਇਹ ਸੋਚ ਕੇ ਨਿਸ਼ਚਿੰਤ ਹੋ ਜਾਂਦੇ ਨੇ ਕਿ ਵਿਆਹ ਹੋ ਗਿਆ, ਸਾਡੇ ਧੀ ਪੁੱਤ ਬਾਹਰ ਪਹੁੰਚ ਕੇ ਵਿਆਹ ਤੋਂ ਬਾਅਦ ਅਸੀਂ ਹੁਣ ਸੁੱਖ ਸ਼ਾਂਤੀ ਦੇ ਨਾਲ ਰਹਾਂਗੇ, ਉਹ ਇੱਕ ਗਲਤਫਹਿਮੀ ਦੇ ਵਿੱਚ ਜੀ ਰਹੇ ਨੇ। ਬਾਹਰ ਜਾ ਕੇ ਠੱਗੀਆਂ ਮਾਰਨ ਦਾ ਇਹ ਨਵਾਂ ਹੀ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਕੁੜੀ ਦੇ ਵੱਲੋਂ ਆਪਣੇ ਪਤੀ ਦੇ ਕਾਗਜ਼ ਖੁਦ ਹੀ ਲੁਕੋ ਲਏ ਜਾਂਦੇ ਨੇ। ਇਹ ਇਲਜ਼ਾਮ ਨੇ ਦਰਅਸਲ ਜੋ ਕਿ ਮੁੰਡੇ ਵਾਲਿਆਂ ਦੇ ਵੱਲੋਂ ਲਗਾਏ ਗਏ ਨੇ ਕਿ ਕਾਗਜ਼ ਉਹਨੇ ਹੀ ਗਾਇਬ ਕੀਤੇ ਅਤੇ ਮੁੰਡੇ ਨੂੰ ਡਿਪੋਰਟ ਕਰਵਾ ਦਿੱਤਾ, ਕਿਉਂਕਿ ਪਹਿਲਾਂ ਹੀ ਉਹ ਪਤੀ ਦੇ ਨਾਲ ਲੜਾਈ ਝਗੜਾ ਕਰਦੀ ਸੀ ਅਤੇ ਉਸ ਦੇ ਨਾਲ ਰਹਿਣਾ ਨਹੀਂ ਚਾਹੁੰਦੀ ਸੀ, ਉਸ ਨੂੰ ਘਰ ਤੋਂ ਬਾਹਰ ਤੱਕ ਕੱਢ ਦਿੱਤਾ ਸੀ ਅਤੇ ਉਹਨਾਂ ਦਾ ਮਕਸਦ ਸਿਰਫ ਅਤੇ ਸਿਰਫ ਪੈਸਾ ਲਗਵਾਉਣਾ ਸੀ, ਚਾਹੇ ਉਹ ਵਿਆਹ ਤੇ ਹੋਵੇ ਜਾਂ ਫਿਰ ਵਿਦੇਸ਼ ਜਾਣ ਤੇ। ਇਹ ਅਕਸਰ ਹੁਣ ਕਿਹਾ ਜਾ ਰਿਹਾ ਹੈ ਕਿ ਇਹ ਕੁੜੀਆਂ ਵਿਆਹ ਇਸ ਕਰਕੇ ਹੀ ਕਰ ਲੈਂਦੀਆਂ ਨੇ ਕਿ ਚਲੋ ਸਾਡੇ ਬਾਹਰ ਜਾਣ ਦਾ ਖਰਚਾ ਇਸ ਪਰਿਵਾਰ ਨੇ ਭਰਨਾ ਹੈ, ਤਾਂ ਉਸ ਤੋਂ ਪਹਿਲਾਂ ਵਿਆਹ ਦਾ ਢੋਂਗ ਰਚ ਲਿਆ ਜਾਵੇ। ਪਰ ਬੜੀ ਹੀ ਸ਼ਰਮ ਆਉਂਦੀ ਹੈ ਕਿ ਸਾਡੇ ਪੰਜਾਬੀ ਲੋਕ, ਪੰਜਾਬੀ ਮੁੰਡੇ ਕੁੜੀਆਂ ਇਹੋ ਜਿਹੀਆਂ ਹਰਕਤਾਂ ਕਰ ਰਹੇ ਨੇ, ਆਪਣੀ ਇੱਜ਼ਤ ਨੂੰ, ਆਪਣੇ ਪਰਿਵਾਰ ਦੀ ਇੱਜ਼ਤ ਨੂੰ ਦਾਅ ਦੇ ਉੱਪਰ ਲਗਾ ਕੇ ਕਿ ਅਸੀਂ ਵਿਦੇਸ਼ ਦੇ ਵਿੱਚ ਜਾ ਕੇ ਪਤਾ ਨਹੀਂ ਜਿਵੇਂ ਕੀ ਖੱਟ ਲੈਣਾ। ਜ਼ਿੰਦਗੀ ਤਾਂ ਉਹੀ ਹੈ, ਕੰਮਕਾਰ ਵੀ ਉਹੀ ਕਰਨੇ ਨੇ, ਖਾਣੀ ਵੀ ਤੁਸੀਂ ਦੋ ਟਾਈਮ ਦੀ ਰੋਟੀ ਹੀ ਹੈ, ਪਰ ਫਿਰ ਵੀ ਇਹੋ ਜਿਹੇ ਧੋਖੇ ਹੋ ਰਹੇ ਨੇ ਅਤੇ ਹੈਰਾਨਗੀ ਹੁੰਦੀ ਹੈ ਕਿ ਇਸ ਦੇ ਵਿੱਚ ਸਮਝਦਾਰ ਸੂਝ-ਬੂਝ ਵਾਲੇ ਮਾਂ-ਪਿਓ ਵੀ ਇਹੋ ਜਿਹੇ ਬੱਚਿਆਂ ਦਾ ਸਾਥ ਦੇ ਰਹੇ ਨੇ, ਜਾਂ ਫਿਰ ਜਾਂ ਇਹ ਸੋਚੀਏ ਅਸੀਂ ਕਿ ਮਾਂ-ਬਾਪ ਹੀ ਆਪਣੇ ਬੱਚਿਆਂ ਨੂੰ ਇਸ ਅੰਧੇਰੇ ਦੇ ਵਿੱਚ ਸੁੱਟ ਕੇ ਕਹਿ ਰਹੇ ਨੇ ਕਿ ਅਸੀਂ ਤੁਹਾਡੀ ਮਦਦ ਕਰਾਂਗੇ, ਤੁਸੀਂ ਇਸ ਰਸਤੇ ਤੇ ਚਲੇ ਜਾਓ। ਉਹਨਾਂ ਨੂੰ ਤਾਂ ਰੋਕਣਾ ਚਾਹੀਦਾ ਸੀ। ਤਾਂ ਖੈਰ, ਇਹ ਸਾਰੀ ਖਬਰ ਸਾਹਮਣੇ ਆਉਣ ਤੋਂ ਬਾਅਦ ਹੁਣ ਮੁੰਡੇ ਦਾ ਪਰਿਵਾਰ ਇਨਸਾਫ ਦੀ ਗੁਹਾਰ ਲਗਾ ਰਿਹਾ ਹੈ।